ਕੱਚੇ ਘਰ ਤੋਂ ਉੱਠ ਕੇ ਗਰੀਬ ਦਾ ਪੁੱਤ ਬਣਿਆ ਫੌਜੀ। ਫੌਜੀ ਦੀ ਵਰਦੀ ਵਿੱਚ ਆਏ ਪੁੱਤ ਨੂੰ ਮਾਂ ਨੇ ਮਾਰਿਆ ਸਲੂਟ, ਪਿਓ ਨੇ ਸੀਨੇ ਨਾਲ ਲਾ ਲਿਆ ਪੁੱਤ। ਕੱਚੇ ਘਰ, ਬਾਲਿਆਂ ਦੀਆਂ ਛੱਤਾਂ ਤੇ ਬੁਲੰਦ ਹੌਸਲੇ, ਇਹ ਮਿਸਾਲ ਹੈ ਸਿਦਕ ਅਤੇ ਮਿਹਨਤ ਦੀ। ਕਹਿੰਦੇ ਗਰੀਬ ਘਰ ਵਿੱਚ ਪੈਦਾ ਹੋਣਾ ਤੁਹਾਡੇ ਹੱਥ ਵਿੱਚ ਨਹੀਂ ਹੁੰਦਾ, ਪਰ ਮਿਹਨਤ ਦੇ ਨਾਲ ਉਸ ਗਰੀਬੀ ਨੂੰ ਦੂਰ ਕਰਨਾ ਜ਼ਰੂਰ ਬੰਦੇ ਦੇ ਹੱਥ ਵਿੱਚ ਹੁੰਦਾ ਹੈ। ਕੁਝ ਇਸੇ ਤਰ੍ਹਾਂ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਗਰੀਬ ਘਰ ਦੇ ਇੱਕ ਪੁੱਤ ਨੇ ਆਪਣੀ ਮਿਹਨਤ ਅਤੇ ਲਗਨ ਦੇ ਨਾਲ ਆਪਣੇ ਪਰਿਵਾਰ ਅਤੇ ਪਿੰਡ ਦਾ ਨਾਮ ਰੌਸ਼ਨ ਕਰ ਦਿੱਤਾ। ਸੱਤ ਮਹੀਨਿਆਂ ਦੀ ਟ੍ਰੇਨਿੰਗ ਪੂਰੀ ਕਰਕੇ ਜਦੋਂ ਜਗਸੀਰ ਫੌਜ ਦੀ ਵਰਦੀ ਪਾ ਕੇ ਪਿੰਡ ਆਇਆ ਤਾਂ ਮਾਹੌਲ ਦੇਖਣ ਵਾਲਾ ਸੀ। ਪੂਰੇ ਪਿੰਡ ਨੇ ਉਸ ਦਾ ਸਵਾਗਤ ਕੀਤਾ। ਉਹ ਗੁਰਪ੍ਰੀਤ ਜੋ ਕਦੇ ਮਾਪਿਆਂ ਦੇ ਨਾਲ ਖੇਤਾਂ ਦੇ ਵਿੱਚ ਮਿੱਟੀ ਨਾਲ ਮਿੱਟੀ ਹੁੰਦਾ ਸੀ, ਦਿਹਾੜੀਆਂ ਕਰਕੇ ਪਰਿਵਾਰ ਦੀ ਮਦਦ ਕਰਦਾ ਸੀ, ਉਸ ਦਾ ਇੱਕ ਹੀ ਸੁਪਨਾ ਸੀ, ਫੌਜ ਦੇ ਵਿੱਚ ਭਰਤੀ ਹੋਣਾ, ਆਪਣੇ ਪਰਿਵਾਰ ਦੀ ਗਰੀਬੀ ਨੂੰ ਕੱਟਣਾ। ਆਪਣੇ ਇਸ ਸੁਪਨੇ ਨੂੰ ਪੂਰਾ ਕਰਨ ਲਈ ਗੁਰਪ੍ਰੀਤ ਨੇ ਦਿਨ ਰਾਤ ਮਿਹਨਤ ਕੀਤੀ ਅਤੇ ਬੀਤੇ ਪੰਜ ਸਾਲਾਂ ਤੋਂ ਗੁਰਪ੍ਰੀਤ ਆਪਣੇ ਇਸ ਸੁਪਨੇ ਨੂੰ ਪੂਰਾ ਕਰਨ ਲਈ ਮਿਹਨਤ ਕਰ ਰਿਹਾ ਸੀ। ਇੰਨਾ ਹੀ ਨਹੀਂ, ਗੁਰਪ੍ਰੀਤ ਆਪਣੇ ਪਿਤਾ ਦੇ ਨਾਲ ਦਿਹਾੜੀਆਂ ਵੀ ਕਰਦਾ ਸੀ ਅਤੇ ਖੇਤਾਂ ਦੇ ਵਿੱਚ ਵੀ ਹੱਥ ਵਟਾਉਂਦਾ ਸੀ। ਇਸ ਸਭ ਦੇ ਬਾਵਜੂਦ ਉਸ ਦਾ ਇੱਕ ਹੀ ਟੀਚਾ ਸੀ, ਫੌਜ ਦੇ ਵਿੱਚ ਭਰਤੀ ਹੋਣਾ। ਹੁਣ ਜਦੋਂ ਗੁਰਪ੍ਰੀਤ ਫੌਜ ਦੀ ਵਰਦੀ ਦੇ ਵਿੱਚ ਘਰ ਆਇਆ ਤਾਂ ਪਰਿਵਾਰ ਦੀ ਖੁਸ਼ੀ ਦਾ ਟਿਕਾਣਾ ਨਾ ਰਿਹਾ। ਗੁਰਪ੍ਰੀਤ ਨੇ ਘਰ ਆਉਂਦੇ ਹੀ ਰੈੱਡ ਕਾਰਪੇਟ ਵਿਛਾ ਕੇ ਉਸ ਦਾ ਸਵਾਗਤ ਕੀਤਾ ਗਿਆ। ਗੁਰਪ੍ਰੀਤ ਨੇ ਘਰ ਵਿੱਚ ਐਂਟਰੀ ਕਰਦੇ ਸਭ ਤੋਂ ਪਹਿਲਾਂ ਆਪਣੀ ਮਾਂ ਨੂੰ ਸਲੂਟ ਮਾਰਿਆ ਤੇ ਜਵਾਬ ਦੇ ਵਿੱਚ ਮਾਂ ਨੇ ਵੀ ਸਲੂਟ ਮਾਰ ਕੇ ਆਪਣੇ ਫੌਜੀ ਪੁੱਤ ਦਾ ਸਵਾਗਤ ਕੀਤਾ। ਗੁਰਪ੍ਰੀਤ ਨੇ ਆਪਣੇ ਪਿਤਾ ਦੇ ਗਲ ਲੱਗ ਕੇ ਆਪਣੇ ਪਿਤਾ ਦੀ ਛਾਤੀ ਮਾਣ ਦੇ ਨਾਲ ਚੌੜੀ ਕਰ ਦਿੱਤੀ। ਬੀਤੇ ਦਿਨਾਂ ਤੋਂ ਸੋਸ਼ਲ ਮੀਡੀਆ ਦੇ ਉੱਤੇ ਇਹ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ। ਗੁਰਪ੍ਰੀਤ ਦਾ ਕਹਿਣਾ ਹੈ ਕਿ ਉਸਨੇ ਪਰਿਵਾਰ ਨੂੰ ਕਿਹਾ ਸੀ ਕਿ ਉਸ ਦਾ ਸਵਾਗਤ ਨਾ ਕੀਤਾ ਜਾਵੇ, ਪਰ ਇਸ ਸਭ ਦੇ ਬਾਵਜੂਦ ਪਰਿਵਾਰ ਨੇ ਆਪਣੀ ਖੁਸ਼ੀ ਦਾ ਇਜ਼ਹਾਰ ਕੀਤਾ ਅਤੇ ਰੈੱਡ ਕਾਰਪੇਟ ਵਿਛਾ ਕੇ ਆਪਣੇ ਫੌਜੀ ਪੁੱਤ ਦਾ ਸਵਾਗਤ ਕੀਤਾ। ਗੁਰਪ੍ਰੀਤ ਨੇ ਸਿਰਫ ਆਪਣੇ ਪਰਿਵਾਰ ਹੀ ਨਹੀਂ, ਪੂਰੇ ਪਿੰਡ ਦਾ ਨਾਮ ਰੌਸ਼ਨ ਕੀਤਾ ਹੈ।
ਜੀ ਸੱਤਾਂ ਮਹੀਨਿਆਂ ਦੀ ਟ੍ਰੇਨਿੰਗ ਕਰਕੇ ਜੀ ਫੇਰ ਆਇਆ ਘਰੇ। ਘਰਦਿਆਂ ਦੀ ਇੱਛਾ ਸੀਗੀ ਵੀ ਤੁਸੀਂ ਪੁੱਤ ਵਰਦੀ 'ਚ ਆਉਣਾ ਜੀ। ਮੈਂ ਤਾਂ ਕਿਹਾ ਸੀਗਾ ਵੀ ਮਾਤਾ ਵੀ ਇੰਨਾ ਕੁ ਕਰਨ ਦੀ ਲੋੜ ਨਹੀਂ, ਵੀ ਮੈਂ ਦੂਜੋਂ ਹੀ ਆਊਂਗਾ, ਵੀ ਐਵੇਂ ਕਾਹਦੇ ਪਿੱਛੇ ਇੰਨਾ ਕੁ ਕਰਨਾ। ਮਾਤਾ ਕਹਿੰਦੀ ਨਹੀਂ ਪੁੱਤ, ਵੀ ਪਹਿਲੀ ਭਰ ਪਹਿਲੀ ਵਾਰ ਹੋਇਆ ਤੂੰ ਹੈ ਨਾ, ਵੀ ਪਹਿਲੀ ਛੁੱਟੀ ਆਉਣੀ ਆ ਅਤੇ ਤੂੰ ਵਰਦੀ 'ਚ ਹੀ ਆਈ। ਮੈਂ ਕਿਹਾ ਚੱਲ ਠੀਕ ਆ ਮਾਤਾ, ਮੈਂ ਵਰਦੀ 'ਚ ਆਊਂਗਾ। ਜਦ ਵਰਦੀ 'ਚ ਆਏ, ਫਿਰ ਘਰਦਿਆਂ ਨੇ ਬਹੁਤ ਸਵਾਗਤ ਕੀਤਾ ਜੀ। ਫਿਰ ਨਾਲ ਆਂਢੀ ਗੁਆਂਢੀ ਵੀ ਸੀਗੇ, ਚਾਚੇ ਤਾਏ ਸਾਰੇ ਆਏ ਸੀ ਘਰੇ ਜੀ। ਉਹਨਾਂ ਨੇ ਬਹੁਤ ਖੁਸ਼ੀ ਮਨਾਈ ਜੀ। ਅਸੀਂ ਬਹੁਤ ਗਰੀਬ ਹਾਲਾਤ ਵੇਖੇ ਆ ਜੀ। ਅਸੀਂ ਦਿਹਾੜੀਆਂ ਕਰ ਕਰ ਭਰਤੀਆਂ ਵੇਂਹਦੇ ਰਹੇ ਹਾਂ ਜੀ। ਦੋ ਵਾਰ ਮੈਂ ਰਹਿ ਗਿਆ ਸੀਗਾ ਜੀ, ਫਿਰ ਲਾਸਟ ਭਰਤੀ ਹੋਇਆ ਸੀਗਾ ਜੀ ਅਤੇ ਘਰਦਿਆਂ ਨੇ ਬਹੁਤ ਖੁਸ਼ੀ ਮਨਾਈ, ਆਂਢ ਗੁਆਂਢ ਬਹੁਤ ਜ਼ਿਆਦਾ ਖੁਸ਼ੀ ਮਨਾਈ ਉਹਨਾਂ ਨੇ ਜੀ, ਵੀ ਚੱਲ ਵਧੀਆ ਸਾਡੇ 'ਚੋਂ ਕੋਈ ਹੋਇਆ ਜੀ।
ਅਹ ਕਿਹੜੀ ਰੈਜੀਮੈਂਟ ਚੋਂ ਹੁਣ ਤੇ ਕਿੱਥੇ ਟ੍ਰੇਨਿੰਗ ਲੈ ਕੇ?
ਮੈਂ ਜੀ ਸਿੱਖ ਲਾਈ ਰੈਜੀਮੈਂਟ ਜੀ, ਫਤਿਹਗੜ੍ਹ ਸੈਂਟਰ ਆ ਜੀ, ਯੂ ਪੀ 'ਚ ਜੀ। ਉੱਥੋਂ ਆਇਆ ਜੀ ਸੱਤ ਮਹੀਨਿਆਂ ਦੀ ਟ੍ਰੇਨਿੰਗ ਕਰਕੇ ਜੀ। ਹੁਣ ਮੇਰੀ ਸ਼੍ਰੀਨਗਰ ਆ ਜੀ।
ਅਹ ਕਦੋਂ ਜਾ ਕੇ ਡਿਊਟੀ ਜੁਆਇਨ ਕਰਨੀ ਹੁਣ?
ਬਸ ਉੱਨੀ ਤਰੀਕ ਨੂੰ ਜਾਣਾ ਜੀ ਅਤੇ ਵੀਹ ਨੂੰ ਉੱਥੇ ਰਿਪੋਰਟ ਕਰਨੀ ਹੈ ਜੀ।
ਉਧਰ ਗੁਰਪ੍ਰੀਤ ਦਾ ਪਰਿਵਾਰ ਵੀ ਉਸ ਦੀ ਕਾਮਯਾਬੀ ਨੂੰ ਦੇਖ ਕੇ ਗਦਗਦ ਹੈ। ਗੁਰਪ੍ਰੀਤ ਦੇ ਪਿਤਾ ਦਾ ਕਹਿਣਾ ਹੈ ਕਿ ਸਾਡੇ ਬੱਚਿਆਂ ਵਰਗੇ ਬੱਚੇ ਰੱਬ ਸਾਰਿਆਂ ਨੂੰ ਦੇਵੇ। ਜਗਸੀਰ ਦਾ ਕਹਿਣਾ ਹੈ ਕਿ ਉਹਨਾਂ ਨੇ ਤੰਗੀ ਤੁਰਸ਼ੀ ਕੱਟ ਲਈ, ਪਰ ਆਪਣੇ ਬੱਚਿਆਂ ਦੇ ਸੁਪਨੇ ਪੂਰੇ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡੀ। ਸੱਚੀ ਗੱਲ ਹੈ, ਜੋ ਮਾਪੇ ਬੱਚਿਆਂ ਲਈ ਇਹ ਸੋਚ ਸਕਦੇ ਨੇ, ਉਹ ਕੋਈ ਹੋਰ ਨਹੀਂ ਸੋਚ ਸਕਦਾ। ਸੱਚੀ ਗੱਲ ਹੈ ਕਿ ਜੋ ਕੁਝ ਮਾਪੇ ਆਪਣੇ ਬੱਚਿਆਂ ਲਈ ਸੋਚ ਸਕਦੇ ਨੇ, ਉਹ ਕੋਈ ਹੋਰ ਨਹੀਂ ਸੋਚ ਸਕਦਾ। ਖੁਸ਼ੀ ਦੇ ਵਿੱਚ ਗੁਰਪ੍ਰੀਤ ਦੇ ਪਿਤਾ ਜਗਸੀਰ ਦਾ ਕੀ ਕਹਿਣਾ ਹੈ, ਤੁਹਾਨੂੰ ਸੁਣਾ ਦਿੰਦੇ ਹਾਂ।
ਬੇਟਾ ਜੀ ਮੰਨ ਕੇ ਚੱਲੋ ਜਦ ਅਸੀਂ ਗੱਡੀ 'ਤੇ ਲੈਣ ਗਏ ਸੀਗੇ, ਬਸ ਘਰੇ ਆਪ ਦਾ ਪਰਿਵਾਰ ਹੀ ਸੀਗਾ ਜੀ, ਅਤੇ ਮਨ ਦੀ ਇੱਛਾ ਸੀਗੀ ਵੀ ਆਪਾਂ ਸਵਾਗਤ ਫੁੱਲਾਂ ਨਾਲ ਕਰਨਾ ਜੀ।
ਪਹਿਲੀ ਵਾਰੀ ਆਇਆ ਸੀ?
ਹਾਂ, ਪਹਿਲੀ ਵਾਰੀ ਬੇਟਾ ਆਇਆ ਜੀ।
ਕਿੰਨੇ ਚਿਰ ਬਾਅਦ ਆਇਆ ਸੀ?
ਇਹ ਸੱਤਾਂ ਮਹੀਨਿਆਂ ਬਾਅਦ ਜੀ, ਪੰਦਰਾਂ ਦਿਨਾਂ ਦੀ ਛੁੱਟੀ ਆਈ।
ਅਹ ਕਦੋਂ ਦਾ ਹੋਇਆ ਵਾ ਫੌਜ 'ਚ ਭਰਤੀ ਇਹ?
ਇਹ ਹੋਈ ਨਵੰਬਰ 'ਚ,
ਹਾਂ।
ਨਵੰਬਰ 'ਚ ਗਿਆ।
ਹਾਂ।
ਹਾਂਜੀ, ਪੱਚੀ ਤਰੀਕ ਨੂੰ ਗਿਆ ਸੀ ਨਵੰਬਰ 'ਚ।
ਕਿੰਨੀ ਕੁ ਮਿਹਨਤ ਕਰਨੀ ਪਈ ਇਹਨੂੰ ਫੌਜ 'ਚ ਵਾਸਤੇ?
ਮਿਹਨਤ ਜੀ ਪੰਜ ਸਾਲ ਜੀ ਰੱਜ ਕੇ ਕੀਤੀ ਐਵੇਂ ਕਹੀਏ, ਕੁਛ ਨਹੀਂ ਕਰਾਇਆ ਆਪਾਂ ਤਾਂ ਇਹਨਾਂ ਤੋਂ। ਮੰਨ ਕੇ ਝੋਨਾ ਵੀ ਲਾਉਂਦਾ ਰਿਹਾ ਆਪਣੇ ਨਾਲ, ਉੱਥੋਂ ਆ ਕੇ ਪੱਠੇ ਦੱਥੇ ਦਾ, ਪਸ਼ੂਆਂ ਦਾ, ਦੋ ਪਸ਼ੂ ਹੈ, ਖਾਣ ਪੀਣ ਨੂੰ ਦੁੱਧ ਆਪਣੇ ਵਧੀਆ ਸੀਗਾ। ਹਾਈ ਪਰਮਾਤਮਾ ਨੇ ਕਿਰਪਾ ਕੀਤੀ ਹੈ, ਦੋ ਮੱਝਾਂ ਅਜੇ ਵੀ ਮਿਲੀ ਜਾਂਦੀਆਂ ਜੀ। ਦੋਨੇ ਬੇਟੇ ਆ, ਇੱਕ ਗੁੜੀਆ, ਗੁੜੀਆ ਚੰਡੀਗੜ੍ਹ ਆ ਜੀ।
ਬੇਟੇ ਨੂੰ ਵੀ ਫੌਜ 'ਚ ਹੀ ਕਰਾਉਣਾ?
ਇਹ ਜੀ ਕੁਐਸਟ ਤਾਂ ਹੈਗੀ ਹੈ ਜੀ, ਕਹਿੰਦਾ ਵੀ ਮੈਂ ਪੁਲਿਸ ਦੇ ਭਰੇ ਵੀ ਹੈ ਅਤੇ ਕਹਿੰਦਾ ਜੀ ਮੈਂ ਪੁਲਿਸ 'ਚ ਜਾਊਂਗਾ ਜੀ। ਅੱਗੇ ਇਹਨਾਂ ਦੀ ਮਰਜ਼ੀ ਹੈ ਜੋ ਕਰਨਗੇ, ਆਪਾਂ ਤਾਂ ਮਿਹਨਤ ਕਰਾਉਣੀ ਇਹਨਾਂ ਤੋਂ।
ਕਿੰਨੀ ਕੁ ਗਰੀਬੀ ਦੇਖੀ ਆ ਤੁਸੀਂ ਵੀ?
ਬਹੁਤ ਜ਼ਿਆਦਾ ਵੇਖੀ ਹੈ ਵੀਰ ਜੀ।
ਥੋੜੇ ਡਿਟੇਲ ਚ ਦੱਸੋ।
ਡਿਟੇਲ ਦੱਸੋ, ਕਿੰਨੇ ਕੁ ਗਰੀਬੀ
ਕਿ
ਗਰੀਬੀ ਤਾਂ ਦੇਖ ਲਓ ਜੀ, ਬਚਪਨ ਤੋਂ ਲੈ ਕੇ ਤੁਸੀਂ ਜਾਣਦੇ ਸੀ ਬਾਪੂ ਨੂੰ ਵੀ, ਕਰਨੈਲ ਸਿੰਘ ਨੂੰ, ਬਥੇਰੀ ਮਿਹਨਤ ਕੀਤੀ ਹੈ ਜੀ। ਬਸ ਉਹ ਸਾਡੀ ਵੀ ਕੁਐਸ਼ ਰਹਿ ਗਈ, ਉਹ ਕਹਿੰਦਾ ਸੀ ਵੀ ਇਹ ਪੁੱਤਰ ਤਾਂ ਤੁਹਾਡਾ ਜਾਊਗਾ ਜਾਊਗਾ, ਤੇ ਉਹਨਾਂ ਨੂੰ ਧਰੰਗ ਦਾ ਦੌਰਾ ਦੌਰਾ ਪੈਣਾ ਕਰਕੇ ਉਹਨਾਂ ਦੀ ਡੈਥ ਹੋ ਗਈ ਸੀਗੀ। ਅਤੇ ਉਹਨਾਂ ਦੀ ਕੁਆਇਸ਼ ਸੀਗੀ ਵੀ ਬੇਟਾ ਤੁਹਾਡਾ ਹੋਊਗਾ ਪੱਕਾ ਹੀ, ਇਹਦੀ ਨਾ ਚਿੰਤਾ ਕਰੋ ਤੁਸੀਂ। ਮਿਹਨਤ ਬਹੁਤ ਕੀਤੀ ਜੀ।
ਵੀਰ ਜੀ, ਮੈਂ ਤਾਂ ਬੱਚੇ ਪੜ੍ਹਾਓ ਲਿਖਾਓ, ਸਾਰਿਆਂ ਨੂੰ ਤਰੱਕੀ ਤੇ ਕਰੋ। ਜਿਸ ਤਰ੍ਹਾਂ ਅਸੀਂ ਬੱਚੇ ਪਾਲੇ ਆ, ਉਸੇ ਤਰ੍ਹਾਂ ਸਾਰੇ ਪਾਲਣ ਬੱਚਿਆਂ ਨੂੰ। ਠੀਕ ਹੈ।
ਕਿਸ ਤਰ੍ਹਾਂ ਹਾਲਾਤਾਂ 'ਚ ਬੱਚੇ ਪਾਲੇ ਆ, ਗੱਲ ਕਰੀਏ ਗਰੀਬੀ।
ਝੋਨੇ ਵੀ ਲਾਏ ਆ, ਕਣਕਾਂ ਵੀ ਵੱਢੀਆਂ, ਸਾਰਾ ਕੁਝ ਕੀਤਾ, ਪਸ਼ੂ ਡੰਗਰ ਸੰਭਾਲੇ ਆ, ਖੋਰੀ ਖੋਤ ਕੇ ਸਾਰਾ ਕੁਝ ਬੱਚੇ ਇੱਥੋਂ ਤਾਈਂ ਪਹੁੰਚਾਏ ਆ।
ਫਿਲਹਾਲ ਗੁਰਪ੍ਰੀਤ ਸਿੰਘ ਦੀ ਮਿਹਨਤ ਰੰਗ ਲਿਆਈ ਹੈ। ਆਪਣੀ ਮਿਹਨਤ ਸਦਕਾ ਗੁਰਪ੍ਰੀਤ ਸਿੱਖ ਬਟਾਲੀਅਨ ਦਾ ਹਿੱਸਾ ਬਣਿਆ ਹੈ ਅਤੇ ਇਸ ਸਮੇਂ ਸ਼੍ਰੀਨਗਰ ਦੇ ਵਿੱਚ ਤਾਇਨਾਤ ਹੈ। ਗੁਰਪ੍ਰੀਤ ਸਿੰਘ ਉਹਨਾਂ ਸਾਰੇ ਨੌਜਵਾਨਾਂ ਲਈ ਮਿਸਾਲ ਹੈ ਜੋ ਮਿਹਨਤ ਕਰਨ ਤੋਂ ਡਰ ਜਾਂਦੇ ਨੇ ਅਤੇ ਹਾਰ ਮੰਨ ਲੈਂਦੇ ਨੇ, ਪਰ ਜੇਕਰ ਲਗਨ ਅਤੇ ਜਜ਼ਬਾ ਹੋਵੇ ਤਾਂ ਬੰਦਾ ਜ਼ਿੰਦਗੀ ਦੇ ਵਿੱਚ ਕੁਝ ਵੀ ਹਾਸਲ ਕਰ ਸਕਦਾ ਹੈ ਤੇ ਗੁਰਪ੍ਰੀਤ ਇਸੇ ਦੀ ਇੱਕ ਮਿਸਾਲ ਹੈ। ਫਰੀਦਕੋਟ ਤੋਂ ਜਗਤਾਰ ਦੁਸਾਂਝ ਦੀ ਰਿਪੋਰਟ, jagbani ਟੀਵੀ ਦੇ ਲਈ।